ਇਸ ਯੂਨੀਵਰਸਿਟੀ ਨੇ ਅਜਿਹੀ ਗਲਤੀ ਕੀਤੀ ਹੈ ਜਿਸ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਕਾਫੀ ਠੇਸ ਪਹੁੰਚਾਈ ਹੈ। ਹਾਂਜੀ, ਆਜੋ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਦੀ 14 ਸਾਲ ਦੀ ਮਿਹਨਤ ਹੈ, ਜਿਸ ਵਿੱਚ ਉਹਨਾਂ ਨੇ 64,000 ਤੋਂ ਵੱਧ ਸ਼ਬਦਾਂ ਦੇ ਅਰਥ ਗੁਰਮੁਖੀ ਪੰਜਾਬੀ ਵਿੱਚ ਕੱਢੇ ਹੋਏ ਹਨ। ਇਹ ਸਿੱਖ ਸਾਹਿਤ ਦਾ ਇੱਕ ਸਤਿਕਾਰਯੋਗ ਵਿਸ਼ਵਕੋਸ਼ ਹੈ, ਜਿਸ ਵਿੱਚ ਗੁਰਬਾਣੀ ਦੇ ਸ਼ਬਦਾਂ, ਸ਼ਬਦਾਵਲੀ ਤੇ ਹੋਰ ਧਾਰਮਿਕ ਗ੍ਰੰਥ, ਹਿਸਟਰੀ, ਮਾਈਥੋਲੋਜੀ ਤੇ ਸਿੱਖ ਫਿਲਾਸਫੀ ਨੂੰ ਬਹੁਤ ਵਿਸਥਾਰ ਨਾਲ ਸਮਝਾਇਆ ਗਿਆ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਮਹਾਨ ਕੋਸ਼ ਨੂੰ ਰੀਪ੍ਰਿੰਟ ਕੀਤਾ ਸੀ, ਜਿਸ ਵਿੱਚ ਬਹੁਤ ਸਾਰੀਆਂ ਗਲਤੀਆਂ ਮੌਜੂਦ ਸਨ। ਜਦੋਂ ਸਿੱਖ ਵਿਦਵਾਨਾਂ ਤੇ ਸੰਸਥਾਵਾਂ ਨੇ ਇਹਨਾਂ ਗਲਤੀਆਂ ਦਾ ਸਖਤ ਵਿਰੋਧ ਕੀਤਾ, ਤਾਂ ਇਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ ਪਹੁੰਚਿਆ, ਜਿੱਥੇ ਇਸ ਦੇ ਪ੍ਰਕਾਸ਼ਨ ਤੇ ਪਾਬੰਦੀ ਲਗਾਉਣ ਦਾ ਹੁਕਮ ਦਿੱਤਾ ਗਿਆ। ਹੁਣ ਇਸ ਗਲਤੀ ਤੋਂ ਬਾਅਦ ਯੂਨੀਵਰਸਿਟੀ ਵਾਲਿਆਂ ਨੇ ਇੱਕ ਹੋਰ ਵੱਡੀ ਗਲਤੀ ਕਰਤੀ। ਦਰਅਸਲ ਯੂਨੀਵਰਸਿਟੀ ਨੇ ਗਲਤ ਪ੍ਰਿੰਟ ਹੋਈਆਂ ਕਾਪੀਜ਼ ਨੂੰ ਕੈਂਪਸ ਵਿੱਚ ਇੱਕ ਟੋਆ ਪੁੱਟ ਕੇ ਉਸ ਵਿੱਚ ਦੱਬਣਾ ਸ਼ੁਰੂ ਕਰਤਾ। ਜਦੋਂ ਸਟੂਡੈਂਟਸ ਨੇ ਇਹ ਦੇਖਿਆ ਤਾਂ ਉਹਨਾਂ ਨੇ ਸਿੱਖ ਸੰਸਥਾਵਾਂ ਨਾਲ ਮਿਲ ਕੇ ਇਸ ਦਾ ਵਿਰੋਧ ਕੀਤਾ, ਕਿਉਂਕਿ ਅਜਿਹਾ ਕਰਕੇ ਯੂਨੀਵਰਸਿਟੀ ਮਹਾਨ ਕੋਸ਼ ਦੀ ਬੇਅਦਬੀ ਕਰ ਰਹੀ ਸੀ। ਜਦੋਂ ਪ੍ਰੋਟੈਸਟ ਵੱਧ ਗਈ ਤਾਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਰਜਿਸਟਰਾਰ, ਅਕੈਡਮਿਕ ਮਾਮਲਿਆਂ ਦੇ ਡੀਨ ਤੇ ਪਬਲੀਕੇਸ਼ਨ ਬਿਊਰੋ ਦੇ ਮੁਖੀ ਵਿਰੁੱਧ FIR ਦਰਜ ਕੀਤੀ ਗਈ। ਸ਼੍ਰੀ ਅਕਾਲ ਤਖਤ ਵੱਲੋਂ ਵੀ ਹੁਕਮ ਹੋਇਆ ਕਿ ਅਜਿਹੀਆਂ ਕਿਤਾਬਾਂ ਦਾ ਸੰਸਕਾਰ ਮਰਿਆਦਾ ਨਾਲ ਹੋਣਾ ਚਾਹੀਦਾ, ਨਾ ਕਿ ਟੋਏ ਵਿੱਚ ਦੱਬ ਕੇ। ਇਸ ਗ੍ਰੰਥ ਦੀ ਅਹਿਮੀਅਤ ਸਿਰਫ ਇੱਕ ਸਿੱਖ ਹੀ ਸਮਝ ਸਕਦਾ ਹੈ, ਸੋ ਇਹਨਾਂ ਦੀ ਦੇਖਰੇਖ ਦਾ ਜ਼ਿੰਮਾ ਵੀ ਇੱਕ ਸਿੱਖ ਅਧਿਕਾਰੀ ਕੋਲ ਹੋਣਾ ਚਾਹੀਦਾ। ਤੁਸੀਂ ਇਸ ਵਿਚਾਰ ਨਾਲ ਸਹਿਮਤੀ ਰੱਖਦੇ ਹੋ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।